ਜੈ ਆਯੁਰਵੇਦ, ਜੈ ਸ੍ਰੀ ਧਨੰਤਰੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਦੇ ਹਾਂ ਵਧੇ ਹੋਏ ਕੈਸਟਰੋਲ ਦੀ। ਕੈਸਟਰੋਲ ਵਧਣ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਰੀਰ ਨੂੰ ਲੱਗ ਜਾਂਦੀਆਂ ਹਨ, ਜਿਵੇਂ ਕਿ ਜੋੜ ਦਰਦ ਹੋਣਾ ਅਤੇ ਕਈ ਚਮੜੀ ਦੀਆਂ ਬਿਮਾਰੀਆਂ ਵੀ ਪੈਦਾ ਹੋ ਜਾਂਦੀਆਂ ਹਨ। ਉਸ ਲਈ ਇਹ ਵਧੇ ਹੋਏ ਕੈਸਟਰੋਲ ਲਈ ਬਹੁਤ ਹੀ ਵਧੀਆ ਦਵਾਈ ਹੈ। ਅਲਸੀ ਲੈ ਲੈਣੀ ਹੈ ਦੋਸਤੋ, ਉਸ ਨੂੰ ਲੋਹੇ ਦੀ ਕੜਾਹੀ ਵਿੱਚ ਪਾ ਕੇ ਅੱਗ 'ਤੇ ਹਲਕਾ ਜਿਹਾ ਭੁੰਨ ਲੈਣਾ ਹੈ ਅਤੇ ਉਸ ਦਾ ਬਰੀਕ ਪਾਊਡਰ ਬਣਾ ਲੈਣਾ ਹੈ। ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਉਸ ਤੋਂ ਬਾਅਦ ਇੱਕ ਜਾਂ ਅੱਧਾ ਚਮਚ ਤਾਜ਼ੇ ਪਾਣੀ ਨਾਲ ਇਸ ਨੂੰ ਲੈਂਦੇ ਰਹੋ। ਕੁਝ ਹੀ ਸਮੇਂ ਵਿੱਚ, ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਤੁਹਾਡਾ ਜੋ ਕੈਸਟਰੋਲ ਹੈ ਉਹ ਨਾਰਮਲ ਹੋ ਜਾਏਗਾ, ਸਹੀ ਰਹਿਣ ਲੱਗ ਜਾਏਗਾ। ਇੱਕ ਵਾਰ ਇਸ ਨੂੰ ਜ਼ਰੂਰ ਅਜ਼ਮਾ ਕੇ ਦੇਖੋ, ਬਹੁਤ ਵਧੀਆ ਨਤੀਜੇ ਮਿਲਦੇ ਹਨ। ਧੰਨਵਾਦ ਦੋਸਤੋ।